ਸਾਰਾ ਦਿਨ ਏਸੀ 'ਚ, ਸਾਰਾ ਦਿਨ ਏਸੀ 'ਚ, ਪਤਾ ਨਹੀਂ ਕਦੋਂ ਉੱਜੜਨਾ ਮੇਰੇ ਭਾ ਦਾ ਸਿਆਪਾ।
ਮੇਰੀ ਗੱਲ ਸੁਣ, ਮੰਮੀ ਪਾਥੇ ਗੋਹੇ ਦਾ ਕੰਮ ਕਰਨ ਡਈ ਉੱਥੇ, ਤੇ ਉਹਨੂੰ ਕੱਚੀ ਲੱਸੀ ਬਣਾ ਕੇ ਦੇ, ਗਰਮੀ 'ਚ ਲੱਗੀ ਕੱਲੀ।
ਅੱਛਾ, ਉਹਨਾਂ ਨੂੰ ਬਣਾ ਦਿੰਨੀ ਆ, ਜਲ ਜੀਰਾ ਬਣਾ ਕੇ ਦਿੰਨੀ ਆ, ਜ਼ਿਆਦਾ ਠੰਡਾ ਹੁੰਦਾ ਵਾ।
ਹਾਏ, ਕੰਮ ਕਰਨ ਡਈ, ਦੇ ਆ।
ਕਰਦੀ ਰਵੇ ਕੰਮ, ਖਸਮਾਂ ਨੂੰ ਖਾਣ ਇਹ। ਇਹ ਤੇ ਸਾਰੇ ਰਲ ਗਏ ਆ। ਉਹ ਵਾ, ਉਹ ਤੇ ਕਿਤੇ ਅੰਦਰੋਂ ਨੀ ਨਿਕਲਦੇ ਦੋਵੇਂ ਜਾਣੇ। ਆ ਮੌਸਮ ਬਾਹਰ ਠੰਡਾ ਹੋਇਆ ਵਾ, ਕੀ ਅੱਗ ਲੱਗੀ ਆ?
ਹਾਏ, ਗਰਮੀ ਤੇ ਉਦਾਂ ਹੀ ਬੜੀ, ਤੂੰ ਆਂਹਦਾ ਠੰਡਿਆ ਹੋਇਆ, ਫੇਰ ਵੀ ਲੱਗੀ ਆ ਵਿਚਾਰੀ।
ਚਲੋ, ਤਾਰੋ ਫਿਰ ਬਿੱਲ, ਕੋਈ ਨਹੀਂ, ਵੜੇ ਰਹਿਣ ਦੇ ਏਸੀ 'ਚ। ਮਾਂ ਨੂੰ ਵੀ ਉੱਥੋਂ ਬਾਹੋਂ ਫੜ ਲਿਆ, ਰਹਿਣ ਦੇ ਗੋਹੇ ਕੂੜੇ ਦਾ ਮੈਂ ਕਰ ਲੈਨੀ। ਮੇਰੇ 'ਚ ਜੀ ਲੋਹਾ ਫਿੱਟ ਕਰਕੇ ਘੱਲਿਆ ਮੇਰੇ ਪੇਕਿਆਂ ਨੇ ਵੀ ਦਵਿੰਦਰ 24 ਘੰਟੇ ਮਰਦੀ ਰਵੇ।
ਕੱਚੀ ਲੱਸੀ ਬਣਾਉਣੀ ਤੈਨੂੰ ਕਹਿ ਤਾ, ਕੀ ਤੂੰ ਉੱਥੇ।
ਕੱਚੀ ਲੱਸੀ ਦੇਣੀ। ਹਾਏ ਵੇ, ਉਹ ਗੱਲ ਕੱਚੀ ਲੱਸੀ ਦੀ ਨਹੀਂ ਆ, ਘਰ 'ਚ ਕੀ ਬਣ ਡਿਆ ਤੈਨੂੰ ਪਤਾ ਵੀ ਹੈਗਾ ਕੁਝ?
ਕੀ ਬਣ ਡਿਆ?
ਅਗਲੀ ਨੇ ਮੇਰੇ ਭਰਾ ਭਰਜਾਈ ਆਏ ਸੀ, ਤਦ ਮੈਨੂੰ ਪਤਾ ਹੋਣ ਲੱਗਾ, ਮੇਰਾ ਦਿਮਾਗ ਕੰਮ ਕਰ ਗਿਆ। ਐਡੀ ਸਵਾਦ ਜੋਬਨ ਮੈਂ ਸਬਜ਼ੀ ਬਣਾਈ, ਤੁਹਾਨੂੰ ਹੀ ਲੈਣ ਗਈ ਬਾਹਰ ਬੰਬੀ ਤੋਂ ਵੀ ਚੱਲ ਮੈਂ ਲੈ ਆਉਣੀ, ਮੇਰਾ ਭਰਾ ਆ ਕੀ ਸੋਚੂਗਾ, ਮੈਂ ਕੱਲਾ ਬੈਠਾ। ਅਗਲੀ ਨੇ ਇੰਨਾ ਲੂਣ ਪਾ ਕੇ ਜ਼ਹਿਰ ਕਰਤਾ, ਬਿਨਾਂ ਰੋਟੀ ਤੋਂ ਗਏ, ਕੀ ਗੱਲਾਂ ਕਰਦੇ ਹੋਣਗੇ, ਇੰਨੇ ਚਿਰਾਂ ਬਾਅਦ ਆਏ, ਮੇਰੀ ਤੇ ਸੱਚੀ ਨਾ ਜ਼ਿੰਦਗੀ ਬਰਬਾਦ ਕਰਤੀ। ਤੇ ਬੰਦਿਆ ਸੁਣ ਲੈ ਗੱਲ, ਮੈਂ ਪਾਉਣੇ ਲੀੜੇ ਤੇ ਮੈਂ ਹੁਣ ਆਪਣੇ ਪੇਕੇ ਜਾਣਾ ਈ, ਤੈਨੂੰ ਮੈਂ ਦੱਸਤਾ ਈ, ਪਿੰਡ ਚੱਲ ਜਾਣਾ, ਝੋਲਾ ਚੁੱਕਣਾ ਈ। ਆਹ।
ਨਹੀਂ, ਭੈਣ ਨੇ ਰੋਟੀ ਬਣਾਈ, ਲੂਣ ਜ਼ਿਆਦਾ ਹੋ ਗਿਆ ਈ?
ਆਹਾ ਹਾ ਹਾ ਹਾ, ਭੈਣ ਤੇਰੀ ਰੋਟੀ ਬਣਾਉਣ ਵਾਲੀ ਵੇ, ਸਾਰਾ ਦਿਨ ਮੈਨੂੰ ਤੇ ਲੱਗਦਾ ਉਹ ਬੈੱਡ ਨੂੰ ਨਾ ਫੈਵੀਕਵਿਕ ਲਾਤੀ ਆ, ਜਿੱਥੇ 24 ਘੰਟੇ ਜੁੜੀ ਰਹਿੰਦੀ। ਰੋਟੀ ਉਹਨੇ ਕੋ ਬਣਾਉਣੀ ਆ? ਰੋਟੀ ਮੈਂ ਬਣਾਈ ਸੀ, ਬਣਾ ਕੇ ਹੀ ਆਵਾਜ਼ ਦੇਣ ਗਈ ਹਾਂ, ਸਬਜ਼ੀਆਂ ਮੈਂ ਬਣਾਈਆਂ ਸੀ, ਆ ਰੋਟੀਆਂ ਤੇਰੀ ਮਾਂ ਨੇ ਲਾਈਆਂ ਸੀ ਤੇ ਇਹਨੇ ਲੂਣ ਪਾਇਆ ਈ ਓ।
ਅੱਛਾ, ਐਡੀ ਨਿਆਣੀ ਮਾਂ ਮੇਰੀ ਵੀ ਪਰੌਣੇ ਆਏ ਤੇ ਲੂਣ ਪਾ ਦੇਣਾ, ਹਾਂ।
ਮਾਂ ਨੇ ਨਹੀਂ ਪਾਇਆ, ਉਹ ਜਿਹੜੀ ਏਸੀ 'ਚ ਬੈਠੀ ਆ।
ਤੇਰੇ ਤੇ ਸੂਈ ਉੱਥੇ ਰਹਿੰਦੀ, ਏਸੀ 'ਚ ਬੈਠੀ ਐ, ਉਹਨੇ ਪਾਇਆ ਲੂਣ?
ਆਹੋ।
ਹਾਂ ਹਾਂ।
ਹਾਂ।
ਮਾਂ ਤੇਰੀ ਨੇ 4 ਦਿਨ ਨਹੀਂ ਝੱਲਣਾ ਤੈਨੂੰ, ਠੀਕ ਆ? ਫੇਰ ਮੁੜ ਕੇ ਪਰਸ ਜਿਹਾ ਪਾ ਕੇ ਤੁਰੀ ਆਈਂ।
ਹਾਂ, ਕਿਉਂ?
ਜਾ ਲਾ ਰੀਝ
ਕੀ ਗੱਲ ਵੇ, ਮਾਂ ਮੇਰੀ ਨੇ 4 ਦਿਨ ਨਹੀਂ ਝੱਲਣਾ? ਟੌਰ ਨਾਲ ਬਹਿ ਕੇ ਖਾਂਦੀ ਜੱਟੀ, ਵੇਖੀਂ ਹੁਣ 3-4 ਦਿਨ ਰਹਿ ਕੇ ਆਊਗੀ ਤੇ ਨਾਲੇ ਲੱਗੂ ਤੁਹਾਨੂੰ ਵੀ ਪਤਾ, ਜਦੋਂ ਉੱਥੇ ਗੋਹਾ ਕੂੜਾ ਤੈਨੂੰ ਕਰਨਾ ਪਿਆ।
ਵੱਧ ਤੋਂ ਵੱਧ 3 ਜਾਂ 4 ਦਿਨ, ਉਸ ਤੋਂ ਬਾਅਦ ਤੂੰ ਆਪੇ ਹੋਣਾ ਫੂੰ ਫੂੰ ਕਰਦੀ।
ਇੰਨੇ ਕੁ ਦਿਨ ਹੁੰਦੇ ਪੇਕਿਆਂ ਦੇ ਘਰ, ਇਹ ਨਹੀਂ ਹੁੰਦਾ ਵੀ 6-6, 7-7 ਮਹੀਨੇ ਅੰਦਰ ਹੀ ਬੈਠੇ ਰਹੋ, ਨਿਕਲੋ ਨਾ ਬਾਹਰ। ਉਹ ਮੁੰਡਾ ਵਾ, ਮੇਰੇ ਢਿੱਡ ਪੀੜ ਹੋਣ ਡਈ ਆ, ਮੇਰੇ ਐ ਹੁਣ ਔਂਤਰੇ ਏਸੀ ਵੇਖ ਵੇਖ ਚੌੜੇ ਹੋਈ ਜਾਂਦੇ ਨਖੱਤਿਆਂ ਨੇ। ਉੱਥੇ ਹੈ ਹੀ ਜੀ ਹੈਗਾ, ਅਗਲੇ ਲਾਉਣ ਨਹੀਂ ਦਿੰਦੇ। ਉਹ ਵਿਚਾਰਾ ਆਇਆ ਸੀ ਤੇ ਤਰਲੇ ਲੈ ਕੇ ਚਲ ਗਿਆ।
ਤੈਨੂੰ ਮੈਂ ਕਿੰਨੀ ਵਾਰ ਕਿਹਾ ਵੀ ਕੁੜੀ ਨੂੰ ਮਾੜਾ ਨਾ ਕਿਹਾ ਕਰ।
ਓਹੋ।
ਆਈ ਨਾ, ਤੈਨੂੰ ਪੇਕਿਆਂ ਦਾ ਪਤਾ ਨਾ, ਉਹਦੇ ਪੇਕੇ ਆ।
ਬੰਦਿਆ ਤੂੰ ਹੀ ਭੂਏ ਚੜ੍ਹਾਈ ਭੈਣ, ਓਦਾਂ ਉਹ ਭਾਵੇਂ ਚੱਲ ਜੇ, ਆ ਤੂੰ ਨਹੀਂ ਜਾਣ ਦੇਣੀ ਆ ਤੇਰੀਆਂ ਗੱਲਾਂ ਨੇ ਜਿਹੜਾ ਤੈਨੂੰ।
ਮੈਂ ਤੇ ਰੱਖੀ ਆ ਭੈਣ, ਆਈ ਨਾ, ਭਾਣਜਾ ਵੀ ਆਇਆ।
ਚੱਲ ਫਿਰ ਪੱਕੀ।
ਤੇਰੇ ਨੇ 4 ਦਿਨ ਨਹੀਂ ਰੱਖਣੇ, ਜਾ ਕੇ ਵੇਖ ਲੈ ਜੇ ਰੱਖ ਲੈਣਗੇ ਤੇ।
ਹਾਏ ਰੱਬਾ, ਕਿਉਂ ਨਹੀਂ? ਮੈਂ ਤੇ ਸਵੇਰੇ ਪਾਉਣੇ ਕੱਪੜੇ ਬੈਗ 'ਚ ਤੇ ਮੈਂ ਚੱਲ ਜਾਣਾ।
ਆ ਤੇ ਪਰਸੋਂ ਨੂੰ ਵਾਪਸ ਆ ਜੀਂ।
ਫਿਰ ਲੱਗੂ ਤੈਨੂੰ ਪਤਾ, ਨਾਲੇ ਲੱਗੂ ਪਤਾ ਜਦੋਂ ਇੱਥੇ ਵੇਖੀਂ ਤੂੰ ਹੁਣ।
ਕੋਈ ਨਹੀਂ, ਮਾਂ ਮੇਰੀ ਹੈਗੀ ਰੋਟੀ ਖਵਾਉਣ ਨੂੰ।
ਵੇਖੀਂ ਮਾਂ ਨੇ ਬੜੀਆਂ ਖਵਾਲਣੀਆਂ, ਕਿਤੇ ਸਰਗਲੀਆਂ ਖਾਈਂ।
ਤੇਰੀਆਂ ਜਿਹੜੀਆਂ ਖਾਂਦੀਆਂ ਉਹ ਤੇ ਪਚਦੀਆਂ ਨਹੀਂ, ਆਉਂਦਿਆਂ ਸਿਰ ਖਾਣ ਲੱਗ ਪੈਂਦੀ।
ਦਿਮਾਗ ਨਾ ਖਰਾਬ ਕਰ, ਇਹਨਾਂ ਨੂੰ ਮੈਂ ਪੁੱਛਾਂ ਪਹਿਲਾਂ।
ਆਹ ਮੈਨੂੰ ਨਾ ਕੋ ਆਖੀ ਹੁਣ ਤਾਂ ਮੈਂ ਦੱਸਤਾ ਹੀ।
ਜਾ ਜਾ ਜਿੱਥੇ ਜਾਣਾ।
ਗਰਮ ਗਰਮ ਹੋਈ ਜਾਂਦਾ ਢਿੱਡ 'ਚ ਯਾਰ, ਲਿਆ ਦੇ ਦਵਾਈ।
ਕਿੰਨੀ ਕੁ ਵਾਰੀ ਲਿਆ ਕੇ ਦਈਏ? 4 ਦਿਨ ਹੋਏ ਇਹੋ ਗੱਲ ਕਹੀ ਜਾਨਾ, ਢਿੱਡ ਗੜੂੰ ਗੜੂੰ ਕਰਦਾ ਵਾ। ਕਿੰਨੀ ਵਾਰੀ ਤੈਨੂੰ ਕਿਹਾ ਪਿੰਡ ਚੱਲ ਜਾ, ਨਾਲੇ ਪਿਓ ਤੇਰਾ ਇੰਨੀ ਵਾਰੀ ਆਇਆ ਵਾ, ਜੇ ਤੂੰ ਚੱਲ ਵੀ ਜਾਵੇਂਗਾ ਨਾ ਤੇ ਉਹਦਾ ਵੀ ਗੁੱਸਾ ਥੋੜਾ ਠੰਡਾ ਹੋ ਜਾਊਗਾ। ਇੱਥੇ ਬੈਠਾ ਕੀ ਕਰਨ ਡਿਆ ਵਾ? ਨਾਨੀ ਨੇ ਤੇਰੇ ਤੇ ਕਿੰਨੇ
ਤੇ ਤੂੰ ਕਾਂਡੀ ਤੂੰ ਚੱਲ ਆ, ਮੈਨੂੰ ਆਂਦੀ ਹੁੰਦੀ ਆਪ ਜਾਂਦੀ ਨਹੀਂ ਆ ਵੀ ਆ।
ਮੈਨੂੰ ਤੂੰ ਕੀ ਕਹਿਣਾ, ਮੇਰੀਆਂ ਰੀਸਾਂ ਕਰਦਾ ਮੇਰਾ ਤੇ।
ਹਾਂ ਤੇ ਫਿਰ ਤੂੰ ਮੇਰੀਆਂ ਕਹਿੰਦੇ ਮੈਂ ਨਹੀਂ ਏਦਾਂ ਜਾਣਾ ਜੁਣਾ, ਆਪ ਜਾਏਂਗੀ ਤੇ ਮੈਂ ਜਾਣਾ ਵਾ।
ਆ ਮੇਰੀ ਗੱਲ ਸੁਣ ਲਓ, ਆ ਕਿਤੇ ਬਾਹਰ ਦੀ ਵੀ ਹਵਾ ਲੈ ਲਿਆ ਕਰੋ।
ਆਪ ਹਿਲਦੀ ਨਹੀਂ ਆ।
ਆ 24 ਘੰਟੇ ਏਸੀ ਵਾਲੇ ਕਮਰੇ 'ਚ ਬੈਠੇ ਰਹਿੰਦੇ ਜੇ, ਵੀ ਏਸੀ ਤੋਂ ਵਾਰ ਕੇ ਸੁੱਟਤਾ ਵੀ ਤੁਸੀਂ ਇੱਥੇ ਹੀ ਰਹਿਣਾ ਵਾ, ਹੈਂ?
ਬਾਹਰੋਂ ਹੀ ਆਏ ਆ, ਨਾਲੇ ਤੈਨੂੰ ਇੰਨੀ ਚਿੰਤਾ ਕਰਨ ਦੀ ਲੋੜ ਨਹੀਂ, ਤੂੰ ਰਹਿ ਹਾਂ ਬਾਹਰ ਦੀ ਹਵਾ ਖਾ ਜਾ।
ਕਿਉਂ ਚਿੰਤਾ ਕਰਨ ਦੀ ਕਿਉਂ ਲੋੜ ਨਹੀਂ? ਅੱਡੇ ਅੱਡੇ ਲੰਮੇ ਬਾਂਹ ਬਾਂਹ ਜਿੱਡੇ ਬਿੱਲ ਆਉਂਦੇ, ਉਹ ਕਿੰਨੇ ਦੇਣੇ ਆ? ਟੈਨਸ਼ਨ ਤੇ
ਤੂੰ ਪਿੱਛੋਂ ਲਿਆ ਕੇ ਦੇਣੇ ਆ, ਮਾਂ ਮੇਰੀ ਨੇ ਦੇਣੇ ਆ।
ਇੱਥੋਂ ਦੇਣੇ ਆ, ਜਿਹੜਾ ਰਾਤ ਦਿਨ ਮਰਦਾ ਪੈਲੀਆਂ 'ਚ ਭਰਾ ਤੇਰਾ।
ਤੇ ਮਰਨਾ ਨਹੀਂ, ਕੰਮ ਮੇਰਾ ਲੋ।
ਆਹੋ ਨਹੀਂ, ਨਾਲੇ ਮੇਰੀ ਗੱਲ ਸੁਣ, ਆ ਤੂੰ ਕੀ ਕਰਤੂਤ ਕੀਤੀ ਆ ਕੁੜੇ? ਜੇ ਮੇਰੇ ਭਰਾ ਭਰਜਾਈ ਸਾਲਾਂ ਬੱਧੀ ਆ ਹੀ ਗਏ ਆ ਤੇ ਤੂੰ ਉਹਨਾਂ ਦੀ ਸਬਜ਼ੀ 'ਚ ਲੂਣ ਪਾਤਾ ਵਾ, ਕੀ ਗੱਲ ਆ? ਤੂੰ ਬਹੁਤੀ ਚਾਤਰ।
ਲੂਣ ਹੀ ਪਾਇਆ ਵਾ, ਜ਼ਹਿਰ ਤਾਂ ਨਹੀਂ ਪਾਤੀ।
ਮੰਮੀ ਤੂੰ ਪਾਇਆ ਲੂਣ?
ਆਹੋ ਪਾਇਆ।
ਆਹੋ ਪੁੱਤ, ਲੂਣ ਪਾਇਆ ਹੀ ਓ, ਵੇਖ ਲੈ ਕਰਤੂਤਾਂ।
ਮੇਰੀ ਗੱਲ ਸੁਣ, ਉਹ ਮੈਂ ਤਾਂ ਲੂਣ ਹੀ ਪਾਇਆ, ਜਿਹੜਾ ਢਿੱਡ ਫੜ ਕੇ ਬੈਠਾ ਵਾ ਨਾ, ਉਹ ਕਰਤੂਤਾਂ ਇਹਦੀਆਂ ਹੀ ਓ।
ਮਾੜੀ ਗੱਲ ਆ।
ਇਹਨੇ ਪਾਇਆ ਹੀ ਮਿੱਠਾ ਸੋਡਾ ਸਾਡੀ ਖੀਰ ਚ ਉਦਣ।
ਓਏ
ਵੇਖ ਮੁੰਡੇ ਦੀ ਹਾਲਤ, ਉਹ ਤੈਨੂੰ ਤੇ ਇਹ ਵੀ ਨੀ ਸ਼ਰਮ ਆਈ, ਕਿੰਨੇ ਦਿਨ ਹੋਏ ਹੌਲੀ ਹੌਲੀ ਬਿਮਾਰ ਹੋਇਆ ਵਾ, ਲੂਣ ਹੀ ਪਾਤਾ, ਮਾਸਾ ਵੱਧ ਹੀ ਹੋ ਗਿਆ।
ਨਹੀਂ
ਤੂੰ ਕੀ ਕੀਤਾ?
ਨਹੀਂ ਤੈਨੂੰ ਕਿਹੜਾ ਕੰਜਰ ਕਹਿੰਦਾ ਵਾ ਵੀ ਮੈਂ ਮਿੱਠਾ ਸੋਡਾ ਪਾਇਆ? ਲਿਆ ਉਹਦੀ ਗੁੱਤ ਦਾ ਵਾਲ ਵਾਲ ਨਾ ਕੀਤਾ ਤੇ ਆਖੀ ਮੈਂ ਹੈਂ।
ਉਹ ਤੇਰੀ ਜਿਹੜੀ ਸਹੇਲੀ ਆਉਂਦੀ ਆ ਨਾ, ਜਿਹੜੀ ਗੋਡੇ ਨਾਲ ਗੋਡਾ ਲਾ ਕੇ ਜੋੜ ਕੇ ਮਿਣ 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 ਕਰਦੀ ਰਹਿੰਦੀ ਆ, ਉਹਨੇ ਕਿਹਾ ਹੀ ਜਾ ਫੜ ਉਹਦੇ ਜੁੰਡੇ ਕਮਾ ਜਾ ਕੇ।
ਪੀੜ ਹੁੰਦੀ ਆ।
ਵੇਖ ਹਾਂ, ਵੇਖ ਕੇ ਬਿਮਾਰੀ ਪੈ ਗਈ ਆ। ਚੰਗਾ ਭਲਾ ਇੱਥੇ ਬੈਠਾ ਸੀ ਝੋਟੇ ਵਾਂਗੂ। ਮੇਰੀ ਸੁਣ ਲੈ ਗੱਲ, ਆ ਤੁਸੀਂ ਜਿਹੜੇ ਚ
ਤੈਨੂੰ ਵਾ ਗੱਲ ਸੁਣਨੀ, ਛੋਟੇ ਵਾਂਗੂ ਕਿਹਨੂੰ ਕਹਿੰਨੀ ਹੈ?
ਇਹਨੂੰ ਹੀ ਕਹਿੰਨੀ ਆ।
ਕਿਹਨੂੰ ਕਹਿੰਦੇ, ਕਿਹਨੂੰ ਕਹਿੰਦੇ,
ਚਪੇੜ ਮਾਰ ਕੇ ਤੇਰੀਆਂ
ਹਾਂ
ਕਿਹਨੂੰ ਕਹਿੰਦੇ ਝੋਟੇ ਵਾਂਗੂ ਐ?
ਦਾੜਾਂ ਦੀਆਂ ਕੱਢ ਦੇਣੀਆਂ ਤੇਰੀਆਂ।
ਕੁੜੇ ਵੇਖ ਮਾਮੀ ਦੇ ਹੱਥ ਚੁੱਕਦਾ, ਇਹੋ ਕੋ ਦੱਸਿਆ ਵਾ?
ਮੇਰੀ ਸੁਣ ਲੈ ਗੱਲ, ਤੂੰ ਗਿੱਜੀ ਹੋਏਂਗੀ ਆਪਣੇ ਮੂੰਹ ਮਾਂ ਦੇ ਨਾਲ ਜੁੰਡੇ ਜੁੰਡੀ ਹੋਣ। ਤੇ ਮੁੰਡੇ ਨੂੰ ਮੁੜ ਕੇ ਹੇਠਾਂ ਬੋਲਿਆ ਤਾਂ ਵਹਿੰਦੀ ਨਹੀਂ, ਅੱਗੇ ਬਿਮਾਰ ਹੋਇਆ ਉਦਣ ਦਾ।
ਮੇਰੇ ਕੋਲ ਸੁਣ ਨਾ ਲਈ ਜਾਂ ਮੇਰੇ ਪੇਕਿਆਂ ਤੱਕ ਗਈ। ਤੈਨੂੰ ਕਿਹੜਾ ਆਂਦਾ ਵਾ ਨੀ ਮਾਂ ਦੇ ਜੂੜੇ ਜੂੰਡੀ ਹੋਈ ਆ?
ਮੰਮੀ ਫੜ ਇਹਨੂੰ, ਰੱਖ ਇਹਨੂੰ ਗੋਡੇ ਥੱਲੇ,
ਉਹ ਤੇਰੀ ਜਿਹੜੀ ਸੱਜੇ ਪੱਟੋ ਭਰਜਾਈ ਆਈ ਨਾ, ਉਹ ਦੱਸ ਕੇ ਗਈ, ਆਂਦੀ ਮਾਂ ਨਾਲ ਇਹੋ ਜਿਹੀ ਜੁੰਡੇ ਜੁੰਡੀ ਹੋ ਕੇ ਆਈ ਨਾ, ਅਗਲੀ ਨੇ ਵੜਨ ਨਹੀਂ ਦਿੱਤੀ, ਉਦਣ ਦੀ ਡਾਂਗ ਲੈ ਕੇ ਭਜਾਈ। ਮੈਂ ਵੀ ਆਖਾਂ ਪਿੰਡ ਦਾ ਨਾਂ ਕਿਉਂ ਨਹੀਂ ਲੈਂਦੀ, ਇੱਥੇ ਹੀ 24 ਘੰਟੇ ਸਿਰ ਦਈ ਰੱਖਦੀ ਆ। ਢੱਕਣ ਜੇ ਨਾ ਢੱਕ ਬਹੁਤੇ ਠੀਕ ਆ, ਸਿਰ ਪੜਦੇ ਐ ਕਰਕੇ ਸਾਰੇ ਖੁੱਲੇ ਆ ਤੇ ਖੁੱਲੇ ਰਹਿਣ ਦੇ। ਮੈਂ ਲੂਣ ਪਾਤਾ ਸਬਜ਼ੀ, ਲੂਣ ਹੀ ਪਾਇਆ ਵਾ। ਇੱਧਰ ਵੇਖ ਤੂੰ ਕੀ ਹਾਲ ਕਰਕੇ ਸੁੱਟਿਆ, ਕਿਦਾਂ ਦੀ ਦਵਾਈ ਦਵਾਉਣ ਡਏ ਆ।
ਨਹੀਂ ਤੈਨੂੰ ਇੱਕ ਵਾਰੀ ਸ਼ਰਮ ਨਾ ਆਈ ਕੁੜੇ? ਉਹ ਭੁੱਖੇ ਤੇ ਆਏ ਗਏ।
ਨਹੀਂ ਮੈਨੂੰ ਨਹੀਂ ਆਈ, ਮੈਨੂੰ ਨਹੀਂ ਆਈ, ਮੈਨੂੰ
ਹਾਂ ਤੈਨੂੰ ਕਿੱਥੇ ਆਉਣੀ ਆ ਜਿਹੜੀ ਪੇਕਿਆਂ ਦੇ ਆਣ ਕੇ ਬੈਠੀ ਆ? ਸਹੁਰਿਆਂ ਦੇ ਵਸਣਾ ਤੈਨੂੰ ਆਉਂਦਾ ਹੀ ਨਹੀਂ ਆ।
ਪੇਕਿਆਂ ਦੇ ਬੈਠੀ ਆ, ਆਪਣੇ ਪਿਓ ਦੇ ਘਰ ਬੈਠੀ ਆ, ਤੇਰੇ ਪੇਕੇ ਜਾ ਕੇ ਬੈਠੀ।
ਉਹ ਵਿਚਾਰ ਤੇ ਫਿਰ ਨਾ ਵਿਆਹ ਕਰਾਉਂਦੀ ਜੇ ਐਡੀ ਅੱਗ ਲੱਗੀ ਸੀ ਪੇਕੇ ਬਹਿਣ ਦੀ।
ਰੱਖ ਇਹਨੂੰ ਗੋਡੇ ਥੱਲੇ ਰੱਖ,
ਉਹ
ਏਦਾਂ ਰਹਿਣਾ ਹੀ ਓ ਤੇ ਇੱਥੇ ਰਹਿਣਾ ਹੀ ਓ ਜਿੰਨੇ ਚਿਰ ਜੀ ਕਰੂਗਾ।
ਵਿਚਾਰਾ ਤਰਲੇ ਲੈ ਕੇ ਚਲ ਗਿਆ ਪਿਓ ਤੇਰਾ, ਤੈਨੂੰ ਵੀ ਨੀ ਸ਼ਰਮ ਆਉਂਦੀ ਵੇ ਨਖੱਤਿਆ?
ਤੂੰ ਚੱਲ ਜਾ ਨਾਲ, ਬਹੁਤਾ ਤਰਸ ਆਉਂਦਾ ਤੇ ਜਾ ਚੱਲ ਜਾ, ਅੰਦਰ ਹੀ ਆ।
ਆ ਜ਼ਬਾਨ ਅੰਦਰ ਰੱਖ ਨੀ ਬਹੁਤੀ। ਆਹੋ ਮੇਰਾ ਤੇ ਭਾਜੀ ਆ।
ਗੋਡੇ ਥੱਲੇ,
ਲੱਗੀ ਮੇਰਾ ਮੂੰਹ ਖਲਾਉਣ।
ਆਹੋ ਆ ਮੈਂ ਭਰਜਾਈ ਆਪਣੀ ਤੋਂ ਮੈਂ ਦੱਸਦੀ ਆ ਨਾ, ਕਰਦੀ ਆਪਣੀ ਮਾਂ ਨੂੰ ਫੋਨ
ਗੋਡੇ ਥੱਲੇ ਰੱਖ ਇਹਨੂੰ ਇੱਕ ਵਾਰੀ।
ਉਹਨੂੰ ਕੀ ਦੱਸਣਾ, ਉਹ ਤਾਂ ਤੇਰੀ ਇਹੋ ਜਿਹੀ ਲੱਸੀ ਕਰਕੇ ਗਈ, ਗੱਲ ਹੀ ਨਹੀਂ ਕਰ ਸਕਦੀ, ਉਹਨੂੰ ਕੀ ਦੱਸਣਾ ਤੂੰ।
ਤੇ ਕਰਤੂਤਾਂ ਦੱਸੂ। ਉਹ ਦੱਸਣ ਲੱਗੀ ਵੀ ਤੇ ਕਰਤੂਤਾਂ ਕਰਕੇ ਗਈ, ਉਹਦੀ ਗੁੱਤੇ ਵੱਲ ਦਿੰਨੀ ਜਾ ਕੇ।
ਜਾ ਸਹੀ, ਜਾ ਸਹੀ, ਮਾਂ ਤੇਰੀ ਡੀਕਣ ਡਈ ਆਂਦੀ ਆਵੇ ਸਹੀ, ਇਹਦੀਆਂ ਲੱਤਾਂ ਤੋੜ ਕੇ ਘੱਲਣੀਆਂ ਹਰਕਾਂ।
ਆਹੋ ਐਡਾ ਗੰਦ ਪਾਇਆ ਅੰਤਰੇ, 24 ਘੰਟੇ ਏਸੀ ਬਲਾ ਛੱਡ ਦੇ। ਫੜਾ ਇੱਧਰ ਰਿਮੋਟ, ਕਿੱਦਾਂ ਲੱਗਾ ਏਸੀ?
ਫੜ ਫੜ ਰਿਮੋਟ ਫੜ।
ਪਰੇ ਹੋ, ਬੰਦ ਕਰੋ। ਕੀ ਗੱਲ ਤੂੰ ਹੱਥੀਂ ਮੇਰੇ ਘੱਟ ਪਿਆ ਕਰ, ਮੈਂ ਕਿਤੇ ਮੋੜ ਕੇ ਚਬਾੜੇ ਕਰ ਦੇ।
ਮੇਰੀ ਹਾਂ ਗੱਲ, ਉਹ ਤੁਸੀਂ ਮਾਵਾਂ ਧੀਆਂ ਗਿੱਝੀਆਂ ਇੱਕ ਦੂਜੇ ਦੇ ਹੱਥੀਂ ਪੈਣ, ਉਹਨੂੰ ਨਾ ਕਹਿ ਨਾ ਅਸੀਂ ਕਦੀ ਕਿਸੇ ਦੇ ਪਏ ਆ।
ਹਾਂ, ਅਸੀਂ ਫੜ ਕੇ ਗੋਡੇ ਥੱਲੇ ਵੀ ਦੇ ਲੈਣੀ ਆ।
ਨਹੀਂ ਜਾ ਜਾ, ਤੇਰੇ 'ਚ ਵੀ ਬੜੀ ਕਰਤੂਤ ਵਾ। ਪੇਕਿਆਂ ਦੇ ਘਰ ਆਣ ਕੇ 6 ਮਹੀਨੇ 7 ਹੋ ਗਏ ਤੈਨੂੰ ਆਣ ਕੇ ਬੈਠੀ ਨੂੰ।
ਮੈਂ ਤੈਨੂੰ ਦੱਸਿਆ ਵੀ ਪੇਕਿਆਂ ਪੂਕਿਆਂ ਦਾ ਨਾ ਨਾਲੇ ਆਪਣੇ ਪਿਓ ਦੇ ਘਰ ਆਣ ਕੇ ਬੈਠੀ ਤੇ ਟੌਰ ਨਾਲ ਬੈਠੀ ਆ।
ਹਾਂ, ਆ ਲੈਂਦੇ ਤੇਰੀ ਮਾਂ ਨੂੰ, ਤੁਹਾਡੇ 'ਚ ਇਹੋ ਕਰਤੂਤਾਂ ਵਾ ਮਾਵਾਂ ਧੀਆਂ 'ਚ। ਜੇ ਕੋਈ ਆਏ ਤੇ ਉਹਦੇ ਲਾਗੇ ਬਹਿ ਬਹਿ ਚੁਗਲੀਆਂ ਕਰਨੀਆਂ।
ਕਹਿ ਕੇ ਵੇਖੀ ਮਾਂ ਨੂੰ, ਕਹਿ ਕੇ ਵੇਖੀ, ਤੇਰੀਆਂ ਨੇਰੀਆਂ ਵੇਖੀ ਕਿੱਦਾਂ ਲਿਆਉਂਦੀ ਆ।
ਜੇ ਤੁਸੀਂ ਲਿਆ ਕੇ ਦੱਸੇ, ਇੱਥੋਂ ਘਰੋਂ ਬਾਹਰ ਨਾ ਕੱਢਦੀ ਕੁੱਤੇ ਵਾਲ ਦੇ ਕੇ ਤੇ ਆਖੀ ਆਹੋ ਗੱਲਾਂ ਕਰਦੀ ਤੂੰ।
ਅੱਗੇ ਨਹੀਂ ਲਿਆਂਦੀਆਂ ਕਦੀ। ਜਾਂ ਗਵਾਂਢਣ ਤੇਰੀ ਦੱਸ ਕੇ ਗਈ ਆ, ਜੇ ਗੋਡੇ ਨਾਲ ਗੋਡਾ ਲਾ ਕੇ ਚੁਗਲੀਆਂ ਕਰਨੀ ਨਾ ਉਹ ਤੇ ਜਾ ਵੇ, ਜਾ ਵੇ, ਜਿੱਦਾਂ ਦੀ ਉਹ ਹੈਗੀ ਨਾ, ਤੇਰੀਆਂ ਡੰਡੀਆਂ ਵੇਖੀ ਕਿੱਦਾਂ ਕਟਾਉਂਦੀ ਭਜਾਉਂਦੀ ਕਿੱਦਾਂ।
ਉਹਨੂੰ ਮੈਂ ਵੇਖ ਲੈਨੀ ਚਵਲ ਨੂੰ, ਇੱਥੇ ਮਿੱਠੀ ਪਿਆਰੀ ਮੇਰੇ ਨਾਲ ਕੁਛ ਕਰ ਗਈ ਆ। ਆਹੋ, ਸਾਰੇ ਜਿੱਦਾਂ ਦਾ ਉਹ ਫਲਾਣਾ ਉਹ ਢੀਂਗੜਾ ਉਹ, ਮੈਂ ਗੜੀ ਚੂੜੀਆਂ ਨਹੀਂ ਪਾਈਆਂ, ਵੇਖੀ ਜਦੋਂ ਮੈਂ ਗੋਡੇ ਥੱਲੇ ਲਾ ਲਈ ਛੱਡਦੀ ਨਹੀਂ।
ਜਾ ਫਿਰ ਇੱਕ ਗੇੜਾ ਪੇਕਿਆਂ ਤੋਂ ਲਾ ਕੇ ਆ ਜਾ।
ਤੇ ਲਾਉਂਗੀ ਟੌਰ ਨਾ ਜਾਊਂਗੀ, ਮੇਰੇ
ਦਾਵੇ ਨਹੀਂ ਆ।
ਟੌਰ ਨਾ ਜਾਈ, ਜਾਏਂਗੀ ਤੇ ਤੂੰ ਬੜੇ ਟੌਰ ਨਾ ਆਏਂਗੀ, ਵੇਖੀ ਕਿੱਦਾਂ।
ਪੇਕੇ ਆ। ਹਾਂ ਆਹੋ, 500 ਰੁਪਇਆ ਕੱਢ।
ਏਦਾਂ ਕਰ ਹਾਂ, ਸਾਨੂੰ ਵੀ ਖੜ ਨਾਲ ਆਪਣੇ ਪੇਕੇ ਵਰਗਾ, ਆਪਾਂ ਵੇਖੀਏ ਕੀ ਉੱਥੇ ਕੀ ਨਹੀਂ।
ਆਹੋ ਖੜਦੀ ਤੈਨੂੰ, 500 ਰੁਪਇਆ ਕੱਢ ਵੇ ਜਿਹੜਾ ਮੇਰਾ ਭਰਾ ਦੇ ਗਿਆ, ਛੇਤੀ ਕਰ ਕੱਢ ਕੱਢ।
ਕਿਹੜਾ 500? ਉਹ ਤਾਂ ਖਾ ਲਿਆ।
ਪਹਿਲਾਂ ਭਰਾ ਨੂੰ ਲਿਆ ਇੱਥੇ, ਉਹਦੇ ਹੱਥ ਤੇ ਧਰ ਦਿੰਨੇ ਆ ਤੇ ਲੱਲੀ।
ਮੇਰੇ ਮੂੰਹ ਨੂੰ ਅਗਲੇ ਦੇ ਕੇ ਗਏ ਆ, ਇਹਨੂੰ ਤੇ ਕੋਈ ਰੁਪਈਆ ਨਾ ਦਵੇ ਖੋਟਾ।
ਤੇਰੇ ਮੂੰਹ ਨੂੰ ਤੇਰੇ ਤੋਂ ਵਾਰ ਕੇ ਤੇ ਤੇਰੀ ਜੇਬ 'ਚ ਪਾ ਕੇ ਜਾਂਦੇ ਆ, ਨਾਲੇ ਇੱਥੋਂ ਹੀ ਗਏ 500-500 ਜਿਹੜੇ ਦੇ ਕੇ ਗਿਆ ਵਾ।
ਹਾਂ, ਗੱਲਾਂ ਕਰਦੇ ਉਂਤਰਿਆਂ ਨੇ ਕਿਤੇ ਖਾ ਹੀ ਲਿਆ ਨਖੱਤਿਆਂ ਨੇ, ਪਤਾ ਨਹੀਂ ਕਦੋਂ ਮੇਰੇ ਗਲੋਂ ਲੱਥਣਾ ਵਾ। ਐਦਾਂ ਨਹੀਂ ਕਰਦੇ ਚੰਗਾ ਦੋਤੇ।
ਏਦਾਂ ਕਰ, ਜਿੰਨਾ ਚਿਰ ਅਸੀਂ ਇੱਥੇ ਆ ਨਾ 2-4 ਮਹੀਨੇ, ਤੂੰ ਚੱਲ ਜਾ।
ਆਹੋ
ਇਹਨੂੰ ਕੀ ਗੱਲ ਲੱਥ ਨੇ ਡੀਕਣ ਡਈ, ਆਪ ਲੱਥ।
ਆਹੋ, ਇਹੋ ਕੁਛ ਤੇ ਚਾਹੁੰਨੀ ਆ ਵੀ ਭਰਜਾਈ ਨਿਕਲੇ ਤੇ ਵਿਹੜਾ ਖੁੱਲਾ ਹੋ ਜੇ ਤੇ ਮੈਂ ਬਹਿ ਜਾ।
ਜਿੱਦਾਂ ਮਰਜ਼ੀ ਸਮਝ ਲਾ, ਜਿੱਦਾਂ ਮਰਜ਼ੀ ਸਮਝ ਲਾ।
ਆਹੋ ਆਹੋ, ਤੂੰ ਤੇ ਜਾਣਾ ਨਹੀਂ, ਤੇਰੇ ਸਹੁਰੇ ਪਹੁੰਚਦੀ ਆ, ਤੇਰੀ ਸੱਸ ਨੂੰ ਕਹਿ ਕੇ ਆਉਣੀ ਆ।
ਪਹੁੰਚ ਪਹੁੰਚ, ਮੈਨੂੰ ਨੀ ਸਹੁਰਿਆਂ ਦਾ ਹੈਗਾ।
ਆਹੋ, ਉਹਨੂੰ ਵੱਢ ਕੇ ਆਉਣੀ ਆ ਵੀ ਇਹਨੂੰ ਉੱਥੇ ਭਾਲਿਆ ਇਹਨੂੰ ਡੰਗਰ ਜੀ ਨੂੰ।
ਜਾ ਜਾ, ਮੱਗੀ ਜੀ ਨਾ ਹੋਵੇ ਤੇ।
16 ਤੇ ਕਰਾਂ।
ਚੁੱਪ ਕਰ ਜਾਵੇ, ਗੱਲ ਸੁਣ ਲਾ, ਤੈਨੂੰ ਬੰਦਿਆਂ ਵਾਂਗੂ ਕਹਿਣ ਡਈ ਆ, ਚੱਲ ਜਾ 4 ਦਿਨ ਪਿੰਡ ਦੀ ਔਂਤਰੀ ਦੀ ਦੰਦ ਖਤਿਆਂ ਨੇ ਤੈਨੂੰ ਲੈ ਕੇ ਬਹਿ ਜਾਣਾ ਈ ਓ।
ਉਹ ਮੈਂ ਉਹ ਨਹੀਂ ਜਾਣਾ ਵੀ, ਤੇ ਗਰਮੀ ਗੋਡੇ ਗੋਡੇ ਆ। ਛੱਡ, ਮੇਰੀ ਗੱਲ ਸੁਣ, ਮਿੱਠਾ ਸੋਡਾ ਇਹਨੇ ਪਾਇਆ ਸੀ
ਤੈਨੇ ਪਾਇਆ ਸੀ, ਮੈਨੂੰ ਤਾਂ ਉਦੋਂ ਦਾ ਪਤਾ ਸੀ। ਮੈਂ ਤੇਰੇ ਲਾਗੇ ਤਾਂ ਨੀ ਨਾਂ ਲਿਆ, ਤੂੰ ਤੇ ਸਾਰੇ ਘਰ 'ਚ ਢੰਡੋਰਾ ਪਿੱਟ ਦੇਣਾ।
ਤੇ ਤੂੰ ਲੂਣ ਪਾਤਾ, ਉਹਨੇ ਮਿੱਠਾ ਸੋਡਾ ਪਾਤਾ। ਤੁਹਾਡੀ ਕੋਈ ਆਪਸੀ ਗੱਲ ਆ ਤੇ ਉਦਾਂ ਨਿਬੇੜ ਲਓ, ਵਿੱਚ ਮੈਨੂੰ ਕਿਉਂ ਮਾਰਨ ਡੀਆਂ ਜੇ? ਢਿੱਡ ਤੇ ਮੇਰਾ ਦੁਖਣ ਡਿਆ ਨਾ ਉਦੋਂ ਦਾ।
ਤੇ ਗੁੱਸਾ ਮੈਨੂੰ ਤੇਰਾ ਹੀ ਸੀ, ਹੁਣ ਮੈਨੂੰ ਕੀ ਪਤਾ ਸੀ ਔਂਤਰੀ ਨੇ ਕੀ ਕੀਤਾ ਸੀ। ਮੈਨੂੰ ਤਾਂ ਉਹ ਇਹਦੀ ਸਹੇਲੀ ਨੀ ਆਈ, ਉਦਣ ਦੱਸ ਗਈ। ਮੈਂ ਕਿਹਾ ਏਦਾਂ ਨੀ ਦੱਸਣਾ ਇਹਨੂੰ, ਦੂਜੇ ਰੋਜ਼ ਦੱਸਣਾ। ਭੁੱਖੇ ਗਏ ਪ੍ਰਾਹੁਣੇ ਕੱਲ ਫਿਰ।
ਉਹ ਛੱਡ, ਮੈਨੂੰ ਦਵਾਈ ਲਿਆ ਕੇ ਦਿਓ, ਨਾਲੇ ਫਲ ਫਰੂਟ ਲਿਆ ਕੇ ਦਿਓ, ਰੋਟੀ ਨਹੀਂ ਖਾਧੀ ਜਾਣੀ।
ਪਿੰਡ ਜਾ ਤੇ ਭਾਵੇਂ ਫਲ ਫਰੂਟ ਖਾ, ਜੋ ਮਰਜ਼ੀ ਖਾ, ਬਹੁਤਾ ਬੰਨ ਅੱਖਾਂ ਦੀਆਂ ਨਾ ਕੱਢ।
ਮੈਂ ਨਹੀਂ ਜਾਣਾ ਪਿੰਡ ਮੁੰਡਾ।
ਤੇ ਫੋਨ ਕਰਦੀ ਆ, ਵੇਖੀ ਤੈਨੂੰ ਆਣ ਕੇ ਲੈ ਕੇ ਜਾਂਦੇ।
ਹਾਂ, ਤੈਨੂੰ ਵੀ ਨਾਲ ਹੀ ਖੜਨਗੇ। ਕਰ ਫੋਨ ਭਲਾ ਲਓ, ਮੈਨੂੰ ਪਤਾ ਭੁੱਲੀ ਤੂੰ ਫੋਨ ਕਰਨ ਵਾਲੀ।
ਹਵੇਲੀ ਵੀ ਹੂੰ ਜਾਈ ਆ, ਵਿਹੜਾ ਵੀ ਹੂੰਝਤਾ। ਪੱਕਾ ਫੋਨ ਤੇ ਲੱਗੀ ਹੋਣੀ। ਜਿੰਨਾ ਚਿਰ ਰੌਲਾ ਨਾ ਪਾਵਾਂ ਤੇ ਕਵਾਂ ਨਾ, ਓਨਾ ਚਿਰ ਇਹਦੇ ਕੰਨ ਤੇ ਜੂੰ ਨਹੀਂ ਸਰਕਦੀ। ਵੇਖਦੀ ਆ ਭਲਾ ਕੀ ਕਰਨ ਡਈ ਆ।
ਮੈਨੂੰ ਤੇ ਮਹਾਰਾਣੀ ਦਾ ਪਹਿਲਾਂ ਹੀ ਪਤਾ ਸੀ ਵੀ ਫੋਨ ਤੇ ਪੱਕਾ ਲੱਗੀ ਹੋਣੀ, ਉਹ ਮੇਰਾ ਯਕੀਨ ਸੱਚ ਹੀ ਹੋਇਆ। ਕੀ ਕਹਿਤਾ ਨਨਾਣ ਨੇ ਵੀ ਮੰਜੇ ਨਾਲ ਜੁੜ ਗਈ ਤੂੰ ਤੇ ਆਂਦੀ ਸੀ ਕੰਮ ਨਾ ਕਰੀ।
ਤੁਹਾਨੂੰ ਤੇ ਇਹੋ ਵਹਿਮ ਰਹਿਣਾ ਵਾ। ਜੇ ਬਹੁਤੀ ਗੱਲ ਹੀ ਤੇ ਤੁਸੀਂ ਉਦੋਂ ਨਾਲ ਚੱਲ ਜਾਂਦੇ ਹੋ। ਕੋਈ ਗੱਲ ਨਹੀਂ ਕੀਤੀ, ਮੁੰਡਾ ਤੁਹਾਡਾ ਕੋਲ ਹੀ ਬੈਠਾ ਰਿਹਾ ਵਾ, ਬੇਸ਼ੱਕ ਮੇਰੇ ਵੱਲੋਂ ਪੁੱਛ ਲਿਓ, ਅਸੀਂ ਕੋਈ ਗੱਲ ਨਹੀਂ ਕੀਤੀ।
ਨਹੀਂ, ਮੈਂ ਤੇ ਬੜੇ ਚਿਰ ਦਾ ਮੱਥਾ ਟੇਕਿਆ ਸੀ, ਤੁਹਾਨੂੰ ਹੇਜ ਆਇਆ ਮਿਲ ਆਏ ਨਾ ਹੁਣ। ਹੁਣ ਵੇਖੀ ਕਿੱਦਾਂ ਆਉਂਦੀ ਕੋੜੇ ਝੜੇ ਸਵਾਰ।
ਮਿਲਣ ਆਪਣੇ ਸੁੱਖ ਨੂੰ ਨਹੀਂ ਹੈਗਾ ਇਹ। ਆਹ ਜਿਹੜਾ ਮੋਗੇ ਵਾਲੇ ਕਿੱਲੇ ਦੀਆਂ ਧਮਕੀਆਂ ਦਿੰਦੀ, ਉਹਦੇ ਡਰ ਦੇ ਮਾਰੇ ਗਏ ਹਾਂ।
ਅੱਛਾ।
ਹੋਰ ਤੁਹਾਨੂੰ ਕੀ ਪਤਾ, ਸਾਨੂੰ ਪੁੱਛੋ ਹਾਂ।
ਐਡੀ ਤੈਨੂੰ ਧਮਕੀ ਦਾ ਡਰ ਆ ਗਿਆ ਜਿਹੜੀ ਉਸੇ ਵੇਲੇ ਚੱਲ ਗਈ ਤੂੰ। ਨਾਲੇ ਉਹਨੂੰ ਮੋਗੇ ਵਾਲਾ ਮੰਗਦੀ ਨਾ ਕਿੱਲੇ, ਨਾਲੇ ਉਹਨੂੰ ਪਠਾਨਕੋਟ ਵਾਲੇ ਵੀ ਦਊਂਗੀ। ਉਹਨੂੰ ਕਹੇ ਆ ਸਹੀ ਇੱਥੇ ਇੱਕ ਵਾਰ। ਨਹੀਂ, ਮੈਂ ਤੇ ਬਥੇਰਾ ਕਿਤੇ ਦੂਰ ਦੂਰ ਗਈ ਉਹਦੇ ਕੋ, ਤੁਸੀਂ ਜੋੜ ਮਿਲ ਕਰਨ ਨੂੰ ਗਾਂਹ ਗਈ ਆ। ਉਹ ਐਡੀ ਹੇਜ ਤੈਨੂੰ ਚੜਿਆ ਸੀ ਨਾ ਜਿਹੜਾ, ਹੇਜ ਜਗਾਲੀ ਹੁਣ ਵੇਖੀ ਆਉਂਦੀ, ਨਾਲੇ ਤੈਨੂੰ ਪਤਾ ਲੱਗੂਗਾ।
ਆ ਮੰਮੀ, ਦਿਮਾਗ ਨਾ ਖਰਾਬ ਕਰੋ। ਅੱਗੇ ਅਸੀਂ ਸਵੇਰ ਦੇ ਗਏ ਭੁੱਖਣ ਭਾਣੇ ਅਸੀਂ ਘਰ ਆਏ ਆ, ਅਸੀਂ ਕਿਹੜੇ ਉੱਥੇ ਚੁੱਪ ਲੋਬਲੇ ਲਾ ਕੇ ਆ ਗਏ ਆ? ਜੇ ਇੰਨੀ ਜ਼ਬਾਨ ਦਿੱਤੀ ਸੀ, ਉਨੀ ਉਹਨੂੰ ਅਕਲ ਵੀ ਦੇ ਦੇਣੀ ਸੀ।
ਹਾਏ ਹਾਏ, ਭੁੱਖੜ ਵਾਲੇ।
ਹੋਰ ਕਿਤੇ ਕੱਖ ਨਾ ਕੋਈ ਸਾਨੂੰ ਖਾਣ ਨੂੰ ਤੇ ਨਾ ਕੁਝ ਸਾਨੂੰ ਪੀਣ ਨੂੰ। ਸਾਨੂੰ ਪੁੱਛ ਕੇ ਵੇਖੋ ਅਸੀਂ ਕਿੱਡੇ ਉੱਥੋਂ ਔਖੇ ਆਏ ਮੰਮੀ ਤੁਸੀਂ।
ਹਾਏ ਹਾਏ, ਨਹੀਂ ਜਮਾਨ ਤੇ ਉਹਦੀ ਜਿੱਡੀ ਐਡੀ ਭਾਵੇਂ ਮਰਜ਼ੀ ਸੀ, ਰੋਟੀ ਪਾਣੀ ਤੋਂ ਚੰਗਾ ਭਲਾ ਪਕਾ ਲੈਂਦੀ ਸੀ।
ਆ ਚੰਗਾ ਭਲਾ ਪਕਾ ਲੈਂਦੀ ਸੀ, ਰੋਣ ਡਈ ਸੱਸ ਤੇ ਵਿਚਾਰੀ ਰੋਂਦੀ ਸਾਡੇ ਕੋਲ ਵੇਖੀ ਨਹੀਂ ਜਾਂਦੀ ਕਿਤੇ, ਵਿਚਾਰੀ ਐ ਭੁੱਬਾਂ ਮਾਰ ਮਾਰ ਰੋਈ ਜਾਂਦੀ। ਸਾਡੇ ਤੇ ਨੱਕ 'ਚ ਇਹਨੇ ਦਮ ਕੀਤਾ ਕੁੜੀ ਨੇ।
ਐਡਾ ਵੀ ਕੀ ਕਰਤਾ?
ਕੀ ਪਤਾ ਉਹ ਉਹਦੀ ਨਨਾਣ ਆਈ ਆ ਜੇ ਘਰੋਂ ਵਿਚਾਰੀ ਉਹੋ ਜਿਹੀ ਤੰਗ ਹੀ, ਪਰੇਸ਼ਾਨ ਹੀ, ਚੱਲ ਆ ਗਈ ਪੇਕੇ ਹੀ ਆਣ ਕੇ ਬਹਿਣਾ, ਹੋਰ ਕਿੱਥੇ ਬਹਿਣਾ ਹੁੰਦਾ।
ਹੂੰ।
ਉਹ ਵੀ ਵਿਚਾਰੀ ਉਹਦੇ ਵੀ ਅੱਗੇ ਪਿੱਛੇ ਆਂਦੀ ਇਹ ਆ ਹੀ ਕਿਉਂ ਗਈ ਆ, ਇਹ ਆ ਹੀ ਕਿਉਂ ਗਈ ਆ। ਤੇ ਜੇ ਇਹਨੇ ਰੋਟੀ ਬਣਾਈ ਬਣਾਈ ਤੇ ਸਬਜ਼ੀ ਦੇ ਕਿਤੇ ਮੂੰਹ 'ਚ ਪਾਉਣ ਨੂੰ ਜੀ ਨਹੀਂ ਕੀਤਾ, ਕਿਤੇ ਲੂਣ ਅੰਨਾ ਵਿੱਚ ਪਾਇਆ। ਅਸੀਂ ਤੇ ਹਾਰ ਕੇ ਉੱਠ ਕੇ ਆ ਗਏ, ਅਸੀਂ ਕਿਹਾ ਨਹੀਂ ਅਸੀਂ ਨਹੀਂ ਰੋਟੀ ਖਾਣੀ, ਅਸੀਂ ਚੱਲੇ ਆ। ਸਾਨੂੰ ਹਨੇਰਾ ਹੋਣ ਡਿਆ ਸੀ ਤੇ ਅਸੀਂ ਉੱਥੇ ਕੀ ਕਰਦੇ।
ਹਾਏ ਹਾਏ, ਲੂਣ ਪਾਤਾ?
ਇੰਨਾ ਲੂਣ ਕਿਤੇ ਮੂੰਹ 'ਚ ਨਹੀਂ ਪਾਉਣ ਨੂੰ ਜੀ ਕੀਤਾ।
ਤੇ ਉਹਦੀ ਸੱਸ ਨੇ ਨਹੀਂ ਫਿਰ ਕਿਹਾ ਵੀ ਹੋਰ ਕੁਝ ਬਣਾ ਲੈਂਦੇ, ਜਾਂ ਕਿਹਾ ਨਹੀਂ ਕਿਸੇ ਨੇ ਵੀ ਲੂਣ ਕਿਉਂ ਇੰਨਾ ਪਾਇਆ ਵਾ?
ਅੱਧੀ ਰਾਤ ਤੇ ਪਹਿਲਾਂ ਰੋਟੀ ਨੂੰ ਕਰ ਲਈ ਸੀ, 4:30 ਵਜੇ ਉਹਨੇ ਸਾਨੂੰ ਰੋਟੀ ਫੜਾਈ ਤੇ ਮੁੜ ਕੇ ਹੋਰ ਕੁਛ ਧਰਦੀ ਤੇ ਕਦੋਂ ਸਾਨੂੰ ਤੋਰਦੀ, ਅਸੀਂ ਘਰ ਨਹੀਂ ਆਉਣਾ। ਨਿਆਣੀ ਨਾਲ ਹੀ ਸਾਡੇ, ਹਨੇਰੇ ਅਸੀਂ ਉੱਥੇ ਕਿੱਥੇ ਠੇਡੇ ਖਾਂਦੇ ਫਿਰਦੇ।
ਅੱਛਾ, ਰੋਟੀ ਤੋਂ ਵੀ ਤਾਂ ਤੂੰ ਭੁੱਖੀ ਆਈ ਆ।
ਤੇ ਭੁੱਖੇ ਕੇ ਹੋਰ ਕੁਛ ਨਾ ਪੁੱਛ, ਇੱਕ ਫੋਕੀ ਚਾਹ।
ਤੇ ਆਹ ਸਿੰਗ ਕੱਢ ਕੱਢ ਕੇ ਮੇਰੇ ਵੱਲ ਕਿਉਂ ਵੇਖਣ ਡਈ ਫਿਰ, ਹੈਂ? ਬੜਾ ਤੈਨੂੰ ਮਾਂਹ ਚੜਿਆ ਸੀ ਜਾਣ ਦਾ ਉੱਥੇ, ਜਾਣਾ ਵਾ ਜਾਣਾ ਵਾ, ਵੇਖ ਲਿਆ ਨਾ ਹੁਣ।
ਸਾਨੂੰ ਕੀ ਪਤਾ ਸੀ, ਅਸੀਂ ਤੇ ਆਖਿਆ ਚੱਲ ਮਾੜਾ ਮੋਟਾ ਮਿੱਠੇ ਪਿਆਰੇ ਹੋ ਕੇ ਰਵਾਂਗੇ, ਚੱਲ ਆਹ ਕਿੱਲਾ ਤੇ ਬਚੂਗਾ, ਦੋ ਤੇ ਹੈਗੇ ਆ, ਇੱਕ ਉਹ ਲੈ ਗਈ ਤੇ ਸਾਡੇ ਪੱਲੇ ਕੀ ਰਹਿ ਜਾਣਾ।
ਨਹੀਂ, ਇਹੋ ਗੱਲਾਂ ਤੋਂ ਤੇ ਮੈਂ ਤੈਨੂੰ ਆਂਦੀ ਹੁੰਦੀ ਸੀ ਵੀ ਨਾ ਤੇ ਇਹ ਕਰ ਐਡਾ, ਨਾ ਕਿਤੇ ਉੱਗੜ ਐਡੀ ਬਣਨਾ ਕਿਤੇ। ਇਹੋ ਤੇ ਤੇਰੇ ਆਂਦੀ ਹੁੰਦੀ ਸੀ ਇਹਨੂੰ ਘਰ ਵਾਲੇ ਨੂੰ, ਪੈਲੀ ਤੋਂ ਆ ਆਉਣਾ, ਅੱਡਾ ਲਾ ਛੱਡਣਾ, ਆਹ ਲਾ ਛੱਡਣਾ। ਇਹ ਤੇ ਮੈਂ ਮੱਥਾ ਟੇਕਿਆ ਸੀ, ਤੁਸੀਂ ਤੇ ਹੁਣ ਉਹ ਆਂਦੇ ਹੁੰਦੇ ਵੀ ਕੀ ਹੁਣ ਮੈਂ ਤੁਹਾਨੂੰ ਕਹਿ ਸਕਦੀ? ਮੈਂ ਤੇ ਕੁਛ ਨਹੀਂ ਕਹਿ ਸਕਦੀ।
ਕਹਿਣਾ ਕੂਣਾ ਤੁਸੀਂ ਕੀ ਆ, ਅਸੀਂ ਤੇ ਆਪ, ਅਸੀਂ ਤੇ ਸੁਣ ਸੁਣ ਕੇ ਉਹਨਾਂ ਦੀਆਂ ਹੈਰਾਨ, ਇਹਦੀਆਂ ਵੇਖ ਵੇਖ ਕੇ ਅਸੀਂ ਤਾਂ ਹੈਰਾਨ ਵੀ ਇੱਥੇ ਬਣ ਕੀ ਡਿਆ ਵਾ। ਅਸੀਂ ਤੇ ਚਲੇ ਤੇ ਗਏ ਆ, ਅਸੀਂ ਤੇ ਆਪ ਉੱਥੇ ਮੂੰਹ ਗਾੜੀ ਹੱਥ ਰੱਖ ਕੇ ਆਏ ਆ।
ਚੱਲ ਕੋਈ ਨਹੀਂ, ਤੂੰ ਵੀ ਪਤੀਲਾ ਚਾਹ ਦਾ ਚਾੜ ਕੇ ਰੱਖ, ਆਉਂਦੀ ਆ ਹੁਣ, ਆ ਜਾਂਦੀ ਆ, ਕੋਈ ਨਹੀਂ, ਵੇਖ ਲਾ ਨਜ਼ਾਰਾ ਤੂੰ ਵੀ।
ਜਿੱਦਾਂ ਦੀਆਂ ਮੈਨੂੰ ਖਵਾਤੀਆਂ ਉਦਾਂ ਦੀਆਂ ਫਿਰ ਖਾ ਜੂਗੀ, ਫਿਰ ਸੱਚੀਆਂ ਵਾ ਤੇ ਫਿਰ ਸੱਚੀਆਂ ਵਾ, ਮੈਂ ਖਾ ਕੇ ਆਈ ਆਇਆ, ਉਦਾਂ ਦੀਆਂ ਖਵਾ ਕੇ ਘੱਲੂ।
ਕੁੜੀ ਨੂੰ ਉਹਨੇ ਪਿਆਰ ਦਿੱਤਾ ਵਾ?
ਆਹੋ ਦਿੱਤਾ ਪਿਆਰ ਦਿੱਤਾ ਹੀ, ਇਸ ਗੱਲੋਂ ਤੇ ਚੰਗੀ ਰਹਿ ਗਈ। ਰੁਪਈਆ ਤੇ ਉਹਨੇ ਸਗੋਂ 1000 ਦੇਤਾ। ਉਹ ਜਿਹੜਾ ਮੁੰਡਾ ਆਇਆ ਸੀ ਆ ਕਮਲਾ ਜਾ ਨਨਾਣ ਦਾ, ਉਹ ਭੁੱਖੇ ਭੁੱਖੇ ਕਰੀ ਜਾਵੇ, ਪ੍ਰਾਹੁਣੇ ਭੁੱਖੇ ਪ੍ਰਾਹੁਣੇ, ਸ਼ਰਮ ਦੇ ਮਾਰਿਆਂ 500 ਉਹਨੂੰ ਦੇਤਾ। ਸਾਨੂੰ ਕੀ ਬਚਿਆ? 100 ਰੁਪਈਆ ਤੇ ਘਰੋਂ ਖੜਿਆ ਸੀ ਤੇਲ ਲਈ। ਮੰਮੀ ਤੂੰ ਕਿਹੜਾ ਸਾਨੂੰ ਉੱਥੇ ਪੰਡ ਦੇ ਕੇ ਤੋਰੀ ਸੀ ਜਿਹੜਾ ਅਸੀਂ ਤੇ ਉਹ ਜਿਹੜਾ ਉਹਨੇ ਦਿੱਤਾ ਉਹ 'ਚੋਂ ਹੀ 500 ਦੇ ਕੇ ਤੇ ਆਪਣੀ ਜਾਨ ਛੁਡਾ ਕੇ ਅਸੀਂ ਤੇ ਘਰ ਆਏ ਆ। ਸਾਨੂੰ ਤੇ ਕੋਈ ਫਾਇਦਾ ਨਹੀਂ ਹੋਇਆ। ਉੱਤੋਂ ਜਾਨ ਖਾ ਲਈ, ਆਂਦੀ ਕੇਲੇ ਨਹੀਂ ਲਿਆਏ, ਕੇਲੇ ਨਹੀਂ ਲਿਆਏ। ਕੇਲੇ ਕਿੱਥੋਂ ਆਉਣੇ ਸੀ ਉੱਥੋਂ, ਕੇਲੇ ਕਿੱਥੇ ਖੜਨੇ ਸੀ ਤੇ ਕਿੱਥੋਂ? ਆਹ ਬਹੁਤ ਕੰਮ ਆ ਅਸੀਂ ਤੇ।
ਅੱਛਾ, ਜਿਹੜਾ ਤੂੰ 1000 ਕਹਿੰਦੀ ਨਾ ਦਿੱਤਾ, 2000 ਤੇਰੀ ਹਾਂ ਰਗਾਂ ਚ ਗੂਠ ਦੇ ਕੇ ਨਾ ਨਾ ਕੱਢੂਗੀ ਨਾ, ਫੇਰ ਮੈਨੂੰ ਆਖੀ ਤੂੰ। ਗੱਲਾਂ ਤਾਂ ਤੂੰ ਵੀ ਬੜੀਆਂ ਤਾਂ ਦੀਆਂ ਕਰਦੀ ਆ, ਹੇਜ ਤੈਨੂੰ ਚੜਿਆ ਜਿਹੜਾ।
ਕੋਈ ਨਹੀਂ, ਆ ਲੈਣ ਦੇ ਹੁਣ ਮਾਤਾ ਇੱਕ ਵਾਰੀ ਉਹਨੂੰ ਇੱਥੇ ਆ ਲੈਣ ਦੇ, ਫੇਰ ਕਰੂੰ ਗੱਲ।
ਨਹੀਂ, ਜਿੰਨੀਆਂ ਤੂੰ ਗੱਲਾਂ ਕਰਦੀ ਆ ਨਾ, ਆਈ ਤੇ ਨਹੀਂ ਭੁੱਖੀ ਆ, ਮੂੰਹ ਲਮਕਾਇਆ ਜਿਹੜਾ ਤੂੰ ਸਟੋਰੀ ਵਰਗਾ।
ਜਦੋਂ ਆਪ ਮਿਲਦੀ ਵਰਤਦੀ ਸੀ ਉਦੋਂ ਦੋਵਾਂ ਮਾਵਾਂ ਧੀਆਂ ਦੀ ਇੱਕ ਗੱਲ ਸੀ, ਜੇ ਹੁਣ ਦੋਵਾਂ ਦੀ ਮਾੜੀ ਮੋਟੀ ਇੱਧਰ ਉੱਧਰ ਹੋ ਗਈ ਆ, ਹੁਣ ਸਾਨੂੰ ਆਂਦੇ ਉਹਦੀਆਂ ਦਲੀਜਾਂ ਨਾ ਟੱਪੋ, ਅਸੀਂ ਤੇ ਫਸੇ ਪਏ ਆ, ਨਾ ਹੀ ਇਹਨੂੰ ਛੱਡਣ ਜੋਗੇ ਨਾ ਹੀ ਉਹਨੂੰ ਛੱਡਣ ਜੋਗੇ। ਬੰਦਾ ਪੁੱਛੇ ਵੀ ਅਸੀਂ ਕਿਹੜੇ ਖੂਹ 'ਚ ਪਈਏ।
ਨਾਲੇ ਗੱਲ ਸੁਣ ਲਾ ਨੀ ਮੇਰੀ, ਝਾੜੂ ਫੇਰ ਕੇ ਚੰਗੀ ਤਰ੍ਹਾਂ ਪੋਚੇ ਲਾਉਣੇ ਆ, ਐ ਲਸਕਾ ਦੇ। ਮਸ਼ੀਨ 'ਚ ਲੀੜੇ ਪਏ ਈ ਓ, ਉਹ ਵੀ ਕੱਢ ਦੇ ਤੇ ਇੱਥੇ ਬੈਠੀ ਨਾ ਮਹਾਰਾਣੀ ਵਾਂਗੂ, ਚੰਗਾ? ਮੰਜੇ ਨਾ ਗੋਡੇ ਨਾਲ ਜੋੜ ਸਾੜ ਇੱਥੇ।
ਤੁਸੀਂ ਕੀ ਕਰਨ ਲੱਗੇ ਜੇ?
ਆ ਐਡੀ ਜ਼ਬਾਨ ਵਾ, ਇਹੋ ਹੀ ਚਲਾਉਣੀ ਆਉਂਦੀ ਆ। ਆ ਜਿਹੜੀਆਂ ਤੇਰੀਆਂ ਮਾਵਾਂ ਭੁੱਖੀਆਂ ਬੱਝੀਆਂ ਬੱਕਰੀਆਂ, ਉਧਰ ਚੱਲੀ ਆ। ਤੈਨੂੰ ਤਾਂ ਕਿਤੇ ਹੈ ਹੀ ਨਹੀਂ ਮਾਸਾ ਵੀ ਇੱਥੇ ਜੁੜੀ ਮੰਜੇ ਨਾਲ।
ਮੇਰੇ ਪੇਕੇ ਬੜੀ ਛੇਤੀ ਭੱਜ ਕੇ ਜਾਂਦੀ ਆ। ਮੇਰੀਆਂ ਮਾਵਾਂ ਕਿਉਂ ਤੇਰੀਆਂ ਹੋਣਗੀਆਂ ਮਾਵਾਂ? ਚੰਗੀਆਂ ਭਲੀਆਂ ਉਹ ਘਾਹ ਖਾਣ ਡਈਆਂ ਵੀ ਤੂੰ ਉਹਨਾਂ ਨੂੰ ਖਾ ਲੈਣ ਦੇ, ਜਦੋਂ ਕੋਈ ਹੋਰ ਕੰਮ ਨਹੀਂ ਆ ਤੇ ਉੱਧਰ ਨੂੰ ਜਾ ਵੜਦੀ ਆ। ਮੈਂ ਚੱਲੀ ਉੱਧਰ ਨੂੰ, ਆਹ ਪਾਇਆ ਲਿਆਣ ਕੇ, ਮੈਂ ਕਿਹਾ ਸੀ ਵੀ ਰੱਖੋ। ਹਾਂ ਇਹਨੇ ਪਤਾ ਨਹੀਂ ਕਿਹੜੀ ਡੇਅਰੀ ਤੇ ਦੁੱਧ ਪਾਉਣਾ ਸੀ ਇਹਨਾਂ ਦਾ ਜਿਹੜਾ।
ਹਾਏ ਹਾਏ ਹਾਏ, ਨੀ ਕਿੱਥੇ ਚੱਲ ਚੱਲੀ ਆ? ਨੀ ਇੱਧਰ, ਨੀ ਇੱਧਰ ਆ ਨੀ। ਹਾਏ ਹਾਏ, ਉਹ ਕਿੱਧਰ ਜਾਂਦੀ? ਚੱਲ ਹਰੇ ਵੱਲ ਉੱਧਰ ਨੀ, ਇੱਧਰ ਆ, ਇਹਨਾਂ ਮੇਰੀ ਜਾਨ ਖਾ ਲਈ ਕਿਤੇ। ਚੱਲ।
ਵੇਖ ਕਿੱਦਾਂ ਵਕਤ ਨੂੰ ਫੜੀ ਆ ਵੀ ਤੂੰ ਨਹੀਂ ਕੱਖ ਕਰਨਾ ਤੇ ਅੰਦਰ ਜਾ ਕੇ ਲੰਮੇ ਪੈ ਜਾ। ਦੁਪਹਿਰੇ ਇਹਨੇ ਆ ਬੱਕਰੀ ਦੇ ਭਾਅ ਦੀਆਂ ਬਣਾਈਆਂ ਈ ਓ, ਉਹਦੇ ਕੰਨ ਮਰੋੜੀ ਜਾਂਦੀ ਮਰੋੜੀ ਜਾਂਦੀ ਆ ਵੀ ਚੰਗੀ ਭਲੀ ਉਹ ਘਾਹ ਤੇ ਲੱਗੀ ਸੀ, ਉਹਨੂੰ ਤੂੰ ਖਾਣ ਦੇ ਤੇ ਤੂੰ ਰਮਾਨ ਨਾਲ ਬਹਿ।
ਹਾਏ, ਹਾਏ ਨੀ, ਇਹਨੇ ਤੇ ਕਿਤੇ ਮੈਨੂੰ ਲੈ ਹੀ ਲਿਆ।
ਇਹ ਪੁੱਤ ਉੱਥੇ ਜਾ ਕੇ ਬੈਠੀ ਆ, ਮੇਰੇ ਕੋਲ ਹੁਣ ਕੰਮ ਹੁੰਦਾ ਵਾ? ਮਰ ਕੇ ਮੈਂ ਤੁਰਦੀ ਆ, ਨਾ ਮੇਰੇ ਕੋਲ ਹੁੰਦਾ, ਹਫਲ ਕੇ ਮੈਂ ਰੋਟੀਆਂ ਲਾਈਆਂ ਵਾ। ਹੈਂ, ਝਾੜੂ ਬੋਕਰ ਮੇਰੇ ਕੋਲ ਨਾ ਹੋਵੇ ਤੇ ਕੀ ਕਰਾਂ ਮੈਂ? ਤੂੰ ਏਦਾਂ ਵੀ ਮੈਨੂੰ ਕੰਮ ਵਾਲੀ ਲਾ ਦੇ, ਨਹੀਂ ਆਉਂਦੀ ਤਾਂ ਉਹਨੂੰ ਉੱਥੇ ਬੈਠੀ ਰਹਿਣ ਦੇ। ਤੇ ਜੇ ਦੂਸਰੀ ਗੱਲ ਵਾ, ਕਿਸੇ ਨੂੰ ਨਾਲ ਖੜ ਕੇ ਤੇ ਲਿਆ ਜੇ ਆਉਂਦੀ ਆ ਤੇ।
ਉਹ ਮਾਤਾ, ਮੈਂ ਨਹੀਂ ਉਹ ਲੈਣ ਜਾਣਾ। ਮੇਰੇ ਵੱਲ ਨੂੰ ਮੈਂ ਦੋ ਚਾਰ ਵਾਰ ਜਾ ਆਇਆ ਵਾਂ, ਮੇਰੇ ਨਾਲ ਤਾਂ ਮਾਂ ਪੁੱਤ ਅੱਖ ਨਹੀਂ ਮਿਲਾਉਂਦੇ। ਆਵੇ ਨਾ ਆਵੇ, ਨਿੱਝ ਆਵੇ, ਮੈਂ ਨਹੀਂ ਉਹ ਜਾਣਾ।
ਤੇ ਘਰ ਦੀ ਸਫਾਈ ਕੌਣ ਕਰੇ?
ਹਾਂ।
ਘਰ ਦੀ ਸਫਾਈ ਕਿਤੇ ਰੋਜ਼ ਦੇ ਰੋਜ਼ ਹੀ ਹੋਵੇ ਤੇ ਘਰ ਸਾਫ਼ ਰਹਿੰਦਾ ਵਾ।
ਵੇਖ ਲੈਨੇ ਕੋਈ ਕੰਮ ਤੇ ਰੱਖ ਲੈਨੇ ਕੋਈ। ਮੈਂ ਤੇ ਜਾ ਜਾ ਕੇ ਨਾ ਪਰੇਸ਼ਾਨ ਹੋ ਗਿਆ, ਨਾ ਉਹਦੀ ਮਾਂ ਸਾਥ ਦਿੰਦੀ ਲਾਗੇ। ਜੇ ਉਹ ਆ ਤਾਂ ਕੋਈ ਗੱਲ ਨਹੀਂ, ਚੱਲ ਜੂਗੀ, ਆ ਜੂਗੀ, ਕੱਲ੍ਹ ਆ ਜੂਗੀ। ਤੇ ਮੈਂ ਹੁਣ ਬਾਰ-ਬਾਰ ਜਾਵਾਂ, ਬੇਇੱਜ਼ਤੀ ਕਰਾਵਾਂ?
ਪੁੱਤ, ਮਾਵਾਂ ਦਾ ਹੀ ਕਸੂਰ ਹੁੰਦਾ ਵਾ, ਮਾਵਾਂ ਹੀ ਘਰ ਵਸਾਉਂਦੀਆਂ ਤੇ ਮਾਵਾਂ ਹੀ ਉਜਾੜਦੀਆਂ ਵਾ। ਆਹੋ, ਤੈਨੂੰ ਮੈਂ ਦੱਸਦੀ ਆ। ਜੇ ਆਖੇ ਵੀ ਧੀਏ ਆਪਣੇ ਘਰ ਜਾ, ਤੇਰਾ ਘਰ ਵਿਚਣ ਡਿਆ ਵਾ, ਫੇਰ ਵੀ ਘੋੜ ਮੋੜ ਇੱਥੇ ਹੀ ਆਉਣਾ, ਦੋਹਰੇ ਕਿਤੇ ਬਹਾਲਤ ਨਹੀਂ ਉਹਨਾਂ ਦੇਣੀ।
ਉਹ ਮਾਤਾ, ਆਪ ਤੇ ਉਹਨੇ ਨਹੀਂ ਆਉਣਾ, ਉਹ ਮੁੰਡੇ ਦਾ ਵੀ ਬੇੜਾ ਗਰਕ ਕਰਤਾ ਵਾ। ਉਹਨੂੰ ਇੱਲ ਤੋਂ ਕੁੱਕੜ ਨਹੀਂ ਆਉਂਦਾ। ਆ ਕਿੱਡੀ ਵੱਡੀ ਕਲਾਸ ਹੋ ਗਿਆ ਵਾ, ਪਲੱਸ ਉਹ ਮਾਈਨਸ ਦਾ ਕੋਈ ਸਵਾਲ ਨਹੀਂ ਆਉਂਦਾ, ਨਾ ਉਹਨੂੰ ਪੰਜਾਬੀ ਆਉਂਦੀ, ਊੜਾ ਐੜਾ ਵੀ ਨਹੀਂ ਆਉਂਦਾ ਉਹਨੂੰ। ਸੱਤਿਆਨਾਸ਼ ਕਰਤਾ ਉਹਨੇ ਉਹਦਾ ਵੀ।
ਹੋ ਗਿਆ, ਹੋ ਗਿਆ ਪੁੱਤ, ਹੋ ਗਿਆ। ਇੱਥੇ ਤੇ ਡਰ ਦੇ ਨਾਲ ਕਿਤੇ ਸਕੂਲੇ ਚੱਲ ਜਾਂਦਾ ਸੀ, ਉੱਥੇ ਬਹਿ ਹਿੱਕ ਨਾਲ ਲਾ ਕੇ ਬੈਠੀ ਹੋਣੀ ਆ।
ਉਹ ਹਿੱਕ ਨਾਲ ਹੀ ਲਾਤਾ, ਉਹ ਤੇ ਨੱਕ ਨੱਕ ਆਏ ਆ, ਨੱਕ ਨੱਕ। ਉਹ ਤੇ ਮੈਨੂੰ ਅੰਦਰ ਵੜ ਵੜ ਕੇ ਕਹਿੰਦੇ ਸੀ, ਲੈ ਕੇ ਜਾ ਇਹਨੂੰ, ਇਹ ਤੇ ਡਰਾਮਾ ਕਰਦੀ ਰੋਜ਼, ਸਾਡੇ ਘਰ ਤੇ ਲੜਾਈ ਪਈ ਆ। ਉਹ ਜੋਬਨ ਕਹਿੰਦਾ ਸੀ, ਭੈਣ ਵਾ, ਇਹਨੂੰ ਕਿੱਦਾਂ ਕੱਢਾਂ, ਕਿੱਦਾਂ ਕਵਾਂ ਵੀ ਘਰ ਜਾ। ਮਾਤਾ, ਜਦੋਂ ਮੈਂ ਗਿਆ ਵਾਂ ਨਾ, ਦਵਿੰਦਰ ਨੂੰ ਤੇ ਚੱਲ ਗਈਆਂ ਖੁਸ਼ੀਆਂ।
ਹਾਂ, ਵੀ ਆ ਗਿਆ ਵਾ।
ਉਹ ਤੇ ਆ ਵੀ ਨੱਕ ਨੱਕ ਆਈ, ਉਹ ਤੇ ਆ ਗਈ ਵੀ ਆ ਗਿਆ ਭਾਜੀ, ਹੁਣ ਲੈ ਜਾਣੀ ਇਹਨੇ। ਪਰ ਇਹ ਕਿੱਥੋਂ, ਇਹਨਾਂ ਨੇ ਧਿਆਨ ਨਹੀਂ ਦਿੱਤਾ। ਪਹਿਲੋਂ ਮੈਂ ਕਿਹਾ ਵਾ, ਅਸੀਂ ਕੱਲ੍ਹ ਆ ਜਾਂਗੇ, ਪਰਸੋਂ ਆ ਜਾਂਗੇ।
ਮੈਂ ਕਿਹਾ ਮਾਂ ਨੂੰ ਵੀ ਨੀ ਮਾਸਾ ਸੋਚ ਵੀ ਧੀ ਦਾ ਘਰ ਖਰਾਬ ਹੋਣ ਡਿਆ। ਮਾਂ ਕਿੱਦਾਂ ਦੀ ਆ, ਕਿੱਦਾਂ ਹਿੱਕ ਨਾਲ ਲਾ ਕੇ ਬੈਠੀ ਇੱਕ ਧੀ ਨੂੰ।
ਹੁਣ ਕੀ ਕਰੀਏ?
ਗੱਲ ਵਾ ਨਾ, ਸੋਟੀ ਫੜ, ਮੁੰਡੇ ਨੂੰ ਫੇਰਦਾ ਲਿਆ ਘਰ ਨੂੰ, ਲੈ ਕੇ ਆ। ਸਾਨੂੰ ਡਰ ਨਹੀਂ ਕਿਸੇ ਦਾ ਮਾਰਿਆ ਵੀ ਤੇਰੇ ਹੱਥੋਂ ਮੁੰਡਾ ਖੋਹ ਲੈਣਗੇ।
ਉਹ ਨਹੀਂ, ਉਹ ਤੇ ਗੱਲ ਨਹੀਂ ਆ, ਦਿਲ ਤੇ ਮੇਰਾ ਵੀ ਇਹੋ ਕਰਦਾ ਵਾ।
ਆਹੋ।
ਚਲੋ ਦੇਖਦੇ ਆਂ।